ਹੈ। ਉਹੀ ਸਿੱਖ ਆਪਣੀ ਪਹਿਚਾਣ, ਆਪਣੀ ਆਜ਼ਾਦੀ ਅਤੇ ਕਈ ਵਾਰ ਤਾਂ ਆਪਣੀ ਜਾਨ ਲਈ ਵੀ ਭੱਜਦੇ ਫਿਰ ਰਹੇ ਹਨ। ਹਰ ਸਾਲ ਲਗਭਗ 1000 ਹਿੰਦੂ ਅਤੇ ਸਿੱਖ ਲੜਕੀਆਂ ਨੂੰ ਜਬਰੀ ਤਰੀਕੇ ਨਾਲ ਧਰਮ ਬਦਲਣ ਲਈ ਮਜਬੂਰ ਕੀਤਾ ਜਾਂਦਾ ਹੈ। ਇਹ ਕੋਈ ਅਚਾਨਕ ਨਹੀਂ ਹੁੰਦਾ, ਸਗੋਂ ਇਸ ਨੂੰ ਬੜੇ ਯੋਜਨਾਬੱਧ ਤਰੀਕੇ ਨਾਲ ਕੀਤਾ ਜਾਂਦਾ ਹੈ, ਜਿਸ ਨੂੰ ਸਥਾਨਕ ਭਾਸ਼ਾ ਵਿੱਚ ਚਾਦਰ ਚੜਾਉਣਾ ਕਹਿੰਦੇ ਹਨ। ਇਹ ਪ੍ਰਣਾਲੀ ਵਿੱਚ ਮੀਆਂ ਮਿੱਠੂ ਜਿਹੇ ਲੋਕ ਮਸ਼ਹੂਰ ਹਨ। ਮੀਆਂ ਮਿੱਠੂ ਕੋਈ ਭੂਤ ਜਾਂ ਪਰਛਾਵਾਂ ਨਹੀਂ, ਸਗੋਂ ਇੱਕ ਜਿਉਂਦਾ ਜਾਗਦਾ ਇਨਸਾਨ ਹੈ ਜੋ ਖੁੱਲ੍ਹੇਆਮ ਸਿੰਧ ਪ੍ਰਾਂਤ ਵਿੱਚ ਕੰਮ ਕਰ ਰਿਹਾ ਹੈ। ਉਸ ਦਾ ਤਰੀਕਾ ਸਪਸ਼ਟ ਅਤੇ ਡਰਾਉਣਾ ਹੈ। ਜਗਜੀਤ ਕੌਰ ਦੀ ਕਹਾਣੀ ਤਾਂ ਤੁਹਾਨੂੰ ਯਾਦ ਹੋਵੇਗੀ। 2019 ਵਿੱਚ ਨਨਕਾਣਾ ਸਾਹਿਬ ਦੇ ਇੱਕ ਗੁਰਦੁਆਰੇ ਦੇ ਗ੍ਰੰਥੀ ਦੀ ਇਹ ਬੇਟੀ ਅਚਾਨਕ ਗਾਇਬ ਹੋ ਗਈ। ਕੁਝ ਦਿਨਾਂ ਬਾਅਦ ਖਬਰ ਆਈ ਕਿ ਉਸ ਦਾ ਜਬਰੀ ਧਰਮ ਪਰਿਵਰਤਨ ਕਰਵਾਇਆ ਗਿਆ ਹੈ ਅਤੇ ਉਸ ਦਾ ਵਿਆਹ ਇੱਕ ਮੁਹੰਮਦ ਹਸਨ ਨਾਮਕ ਇੱਕ ਵਿਅਕਤੀ ਨਾਲ ਕਰ ਦਿੱਤਾ ਗਿਆ। ਇਸੇ ਤਰ੍ਹਾਂ ਮਹਿਕ ਕੇਸਵਾਨੀ ਦੀ ਕਹਾਣੀ ਹੈ, ਜਿਸ ਦਾ ਨਾਮ ਬਦਲ ਕੇ ਮਹਿਕ ਫਾਤਮਾ ਰੱਖ ਦਿੱਤਾ ਗਿਆ।
बेटी महक केसवानी कराची से अगवा हुई है, यहाँ कराची से, डिफेंस के इलाके से, जो 5 दिन के बाद उन्होंने क्लिप चलाई है कि मोबाइल पे कि आपकी उसने बोला है कि मैं मुसलमान हो गई हूँ।
2023 ਦਾ ਸਾਲ ਖਾਸ ਤੌਰ ਤੇ ਸਿੱਖਾਂ ਲਈ ਡਰਾਉਣਾ ਰਿਹਾ। ਅਪ੍ਰੈਲ ਤੋਂ ਜੂਨ ਦੇ ਸਿਰਫ 3 ਮਹੀਨਿਆਂ ਦੇ ਦਰਮਿਆਨ ਚਾਰ ਸਿੱਖਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। 24 ਜੂਨ 2023 ਦੀ ਰਾਤ ਨੂੰ ਪਿਸ਼ਾਵਰ ਵਿੱਚ ਇੱਕ ਡਾਕਟਰ ਮਨਮੋਹਨ ਸਿੰਘ ਦੇ ਘਰ ਤੇ ਹਮਲਾ ਹੋਇਆ ਤੇ ਉਸ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। 2014 ਅਤੇ 2022 ਤੱਕ ਘੱਟੋ-ਘੱਟ 12 ਅਜਿਹੀਆਂ ਘਟਨਾਵਾਂ ਵਾਪਰੀਆਂ, ਜਿੱਥੇ ਪਿਸ਼ਾਵਰ ਅਤੇ ਸੂਬੇ ਦੇ ਆਸ-ਪਾਸ ਦੇ ਜ਼ਿਲ੍ਹਿਆਂ ਵਿੱਚ ਕੱਟੜਪੰਥੀਆਂ ਵੱਲੋਂ ਸਿੱਖਾਂ ਤੇ ਹਮਲੇ ਕੀਤੇ ਗਏ। ਇਕੱਲੇ